ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ ਅੱਜ ਸਪੈਸ਼ਲ ਤੁਹਾਡੇ ਲਈ ਕਵਰੇਜ ਕਰਨ ਆਇਆ ਮੰਡ ਦੇ ਏਰੀਏ ਦੇ ਵਿੱਚ। ਦਰਿਆ ਦਾ ਏਰੀਆ, ਇਹ ਕੰਢੀ ਦਾ ਏਰੀਆ ਜਿੱਥੇ ਕਿ ਜਨਜੀਵਨ ਪਾਣੀ ਦੇ ਆਲੇ ਦੁਆਲੇ ਜਿਹੜਾ ਘੁੰਮਦਾ, ਪਾਣੀ ਬਹੁਤ ਉੱਪਰ ਆ। ਤੇ ਆਓ ਤੁਹਾਨੂੰ ਦਿਖਾਈਏ ਇਸ ਇਲਾਕੇ ਦਾ ਜਨਜੀਵਨ, ਜ਼ਿੰਦਗੀ ਕਿਵੇਂ ਇੱਥੇ ਗੁਜ਼ਾਰੀ ਜਾਂਦੀ ਆ ਤੇ ਪਾਣੀ ਕਿੰਨਾ ਕੁ ਉੱਪਰ ਆ। ਰੇਡੀਓ ਸਪਾਈਸ ਦੇ ਉੱਤੇ ਸਪੈਸ਼ਲੀ ਕਵਰ ਕਰਨ ਆਏ ਕਪੂਰਥਲੇ ਦੇ ਵਿੱਚ ਅਸੀਂ ਅੱਜ ਮੰਡ ਦਾ ਏਰੀਆ। ਬਿਆਸ ਦਰਿਆ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਆ, ਬੜੀ ਦੂਰ ਤੱਕ ਇਹ ਦਰਿਆ ਇੱਕ ਸਮੇਂ ਜਿਹੜਾ ਆਇਆ ਕਰਦਾ ਸੀ ਤੇ ਹੁਣ ਨੈਚੁਰਲੀ ਸੁੰਗੜ ਗਿਆ, ਲੇਕਿਨ ਹਜੇ ਵੀ ਲਾਈਫ ਇੱਥੇ ਆਲੇ ਦੁਆਲੇ ਕਿਵੇਂ ਦੀ ਆ, ਦਿਖਾਲਦੇ ਆ ਰੇਡੀਓ ਸਪਾਈਸ ਦੇ ਉੱਤੇ। ਅੱਜ ਮੰਡ ਦੇ ਏਰੀਏ ਦੇ ਵਿੱਚ ਆਇਆ। ਇਹ ਮੰਡ ਦਾ ਏਰੀਆ ਨੈਚੁਰਲੀ ਜਿਹੜਾ ਬਿਲਕੁਲ ਬਿਆਸ ਦਰਿਆ ਦੇ ਲਾਗੇ ਜਿਹੜਾ ਪੈਂਦਾ, ਬਹੁਤ ਉੱਚੇ ਬੰਨ੍ਹ ਆ। ਤੇ ਇਹ ਬੰਨ੍ਹ ਜਿਹੜੇ ਆ ਟੁੱਟੇ ਵੀ ਬਹੁਤ ਵਾਰ ਆ। ਤੇ ਇਹ ਬੰਨ੍ਹ ਜਿਹੜੇ ਇਹਨਾਂ ਨੇ ਪਾਣੀ ਨੂੰ ਜਿਹੜਾ ਰੋਕ ਲਾ, ਖਿੱਤਾ ਜਿਹੜਾ ਖੇਤੀ ਦਾ ਉਸ ਨੂੰ ਬਚਾਉਣ ਦਾ ਵੀ ਬਹੁਤ ਵੱਡਾ ਕੰਮ ਕੀਤਾ। ਪਰ ਇੱਕ ਗੱਲ ਬੜੀ ਇੰਟਰਸਟਿੰਗ ਹੈ ਇਸ ਏਰੀਆ ਦੇ, ਅਸੀਂ ਜਦੋਂ ਆ ਰਹੇ ਸੀ ਤੇ ਮੰਡ ਦੇ ਏਰੀਏ ਦੇ ਵਿੱਚ ਪਾਣੀ ਜਿਹੜਾ ਉਹ ਬਹੁਤ ਉੱਪਰ ਆ। ਜਿੱਦਾਂ ਹੁਣ ਇੱਧਰ ਜਲੰਧਰ ਵਾਲੇ ਪਾਸੇ ਪਾਣੀ 400 ਫੁੱਟ, ਤੁਸੀਂ ਕਈ ਇਲਾਕੇ ਜਾਂਦੇ ਆ 600-600 ਫੁੱਟ ਤੱਕ ਵੀ ਪਹੁੰਚ ਗਿਆ, ਲੇਕਿਨ ਇੱਥੇ ਪਾਣੀ ਹਜੇ ਵੀ ਬਹੁਤ ਉੱਪਰ ਹੈ। ਸੋ ਸਾਡੇ ਨਾਲ ਸਰਦਾਰ ਮਹਿੰਦਰ ਸਿੰਘ ਜੀ। ਹਾਂਜੀ ਮਹਿੰਦਰ ਸਿੰਘ ਜੀ, ਕਿੰਨੀ ਕੁ ਦੇਰ ਦੇ ਤੁਸੀਂ ਇੱਥੇ ਰਹਿ ਰਹੇ ਆ?
ਮੈਂ ਤੇ ਪਹਿਲਾਂ ਤੇ ਹੈ ਆਪਣਾ ਆਹ ਡੇਰਾ ਲਾਗੇ ਤੇ ਹੁਣੇ ਬਣਾਇਆ ਆਪਣਾ ਘਰ ਅੱਡ।
ਜੀ। ਜੀ।
ਤੇ ਸਾਲ 2-3 ਸਾਲ ਹੋਏ ਮਤਲਬ ਇਹਨੂੰ।
ਅੱਛਾ, ਸੋ ਪਾਣੀ ਇੱਥੇ ਜਿੱਦਾਂ ਚੜ੍ਹਦਾ ਤੁਸੀਂ ਦੇਖਿਆ ਕਦੀ?
ਪਾਣੀ ਪਿਛਲੇ ਸਾਲ ਪੂਰਾ ਚੜ੍ਹ, ਬੰਨ੍ਹ ਦੇ ਕੰਢੇ ਕੰਢੇ ਤੱਕ ਪਾਣੀ ਆ ਗਿਆ ਸੀ ਪਿਛਲੇ ਸਾਲ।
ਅੱਛਾ।
ਹਾਂਜੀ।
ਕੰਢ ਤੱਕ ਥੋੜ੍ਹਾ ਜਿਹਾ ਜਿੰਨਾ
ਸੜਕ ਤੇ ਚੜ੍ਹਨਾ ਪਰ ਥੋੜ੍ਹਾ ਰਹਿ ਗਿਆ ਸੀ।
ਥੋੜ੍ਹਾ ਰਹਿ ਗਿਆ ਸੀਗਾ।
ਹਾਂਜੀ।
ਠੀਕ ਹੈ।
ਪਹਿਲੀ ਵਾਰ।
ਪਹਿਲੀ ਵਾਰ।
ਪਹਿਲਾਂ 84 ਚ ਆਇਆ ਸੀ ਤਾਂ ਉਦੋਂ ਤੋਂ ਤੁਹਾਨੂੰ ਪਤਾ ਬਹੁਤ ਬੁਰਾ ਹਾਲ ਸੀ ਉੱਪਰੋਂ।
ਤਾਂ ਤੁਸੀਂ ਉਦੋਂ ਦੇ ਇੱਥੇ ਹੀ ਰਹਿ ਰਹੇ ਆ?
ਨਹੀਂ, ਮੈਂ ਤਾਂ ਸ਼ੁਰੂ ਤੋਂ ਬਾਹਰ ਸਰਵਿਸ ਕਰਦਾ ਮੈਂ ਤਾਂ।
ਅੱਛਾ, ਪਿੱਛੋਂ ਕਿਹੜੀ ਜਗ੍ਹਾ ਤੋਂ ਤੁਸੀਂ?
ਹੈ ਤਾਂ ਆਪਣਾ ਇਹੋ ਹੀ ਹੈ, ਲੇਕਿਨ ਪਿੱਛੋਂ ਹੈ ਜਮਸ਼ੇਦਪੁਰ ਟਾਟਾ ਤੋਂ।
ਜਮਸ਼ੇਦਪੁਰ ਟਾਟੇ ਦੇ ਆ ਤੁਸੀਂ, ਵਾਹ ਜੀ ਵਾਹ। ਤੇ ਇਹ ਆਹੀ ਏਰੀਆ ਕਾਹਦੇ ਲਈ ਤੁਹਾਨੂੰ ਵਧੀਆ ਲੱਗਾ ਇਹ ਏਰੀਆ?
ਨਹੀਂ, ਏਰੀਆ ਸਾਡੇ ਬਜ਼ੁਰਗਾਂ ਨੇ ਮਤਲਬ ਜ਼ਮੀਨ ਲਈ, ਆ ਕੇ ਮਤਲਬ ਵਸ ਗਏ ਵੀ ਠੀਕ।
ਅੱਛਾ। ਸੋ ਜਦੋਂ ਪਾਣੀ ਚੜ੍ਹਿਆ ਫਿਰ ਤੁਸੀਂ ਉੱਪਰ ਤੱਕਰ ਦੇਖਿਆ ਸਾਰਾ? ਹਾਂਜੀ।
ਸਾਰਾ ਇੱਥੇ ਰਹੇ, ਇੱਥੇ ਵਸ ਗਏ ਸਭ।
ਅੱਛਾ।
ਜੀ।
ਤੇ ਪਾਣੀ ਮੋਟਰਾਂ ਦਾ ਜਿਹੜਾ ਤੁਸੀਂ ਲਾਉਂਦੇ ਆ, ਉਹਦਾ ਨਿਕਾਸ ਕਿਹੜੇ ਲੈਵਲ ਦੇ ਉੱਤੇ ਆ?
ਹਾਂਜੀ।
ਪਾਣੀ ਕੀ ਇਸ ਤੁਹਾਡੇ ਉਚਾਈ ਦੇ ਉੱਤੇ ਹੈ ਇੱਥੇ?
ਇੱਥੇ ਉਚਾਈ ਦਾ ਮਤਲਬ 20 ਫੁੱਟ ਪਾਣੀ ਆਰਾਮ ਨਾਲ, 60 ਫੁੱਟ ਮੋਰ, ਜ਼ਿਆਦਾ ਜਿਹਨੇ ਕਰਨਾ 60 ਫੁੱਟ ਬੋਰ ਕਰਨਾ।
ਨਹੀਂ ਤਾਂ 20 ਫੁੱਟ ਤੇ ਪਾਣੀ
20 ਫੁੱਟ ਤੇ ਪਾਣੀ ਆਮ ਮਤਲਬ।
ਤੇ ਜੇ ਕਿਤੇ ਜ਼ਿਆਦਾ ਚੜ੍ਹਿਆ ਹੋਵੇ ਤਾਂ ਕਹੀ ਦੇ ਨਾਲ ਥੱਲਿਓਂ ਪਾਣੀ ਆ ਜਾਂਦਾ?
7-8 ਫੁੱਟ ਨਾਲ ਮਤਲਬ ਆ ਜਾਂਦਾ, ਮਤਲਬ ਮੋਟਾ ਮੋਟਾ ਆ ਜਾਣਾ, 8-10 ਫੁੱਟ ਤੱਕ ਪਾਣੀ ਆ ਜਾਣਾ।
ਆ ਜਾਂਦਾ।
ਹਾਂਜੀ।
ਤੇ ਇਹਦੇ ਨਾਲ ਖੇਤੀ ਇੱਥੇ ਜ਼ਿਆਦਾ ਕਾਹਦੀ?
ਖੇਤੀ ਸਾਡੀ ਮੋਟਰਾਂ ਤੇ ਚੱਲਦੀ ਹੈ।
ਹਾਂਜੀ, ਤੇ ਕਾਹਦੀ ਜ਼ਿਆਦਾ ਖੇਤੀ ਕਰਦੇ ਆ?
ਕਾਹਦੀ ਵੀ ਜ਼ਿਆਦਾਤਰ ਹੁਣ ਝੋਨਾ ਤੇ ਕਣਕ ਹੀ ਆ।
ਅੱਛਾ।
ਬਸ ਮੱਕੀ ਹੁਣ ਸ਼ੁਰੂ ਕੀਤੀ, ਮੱਕੀ ਲਾਉਣਾ।
ਝੋਨਾ ਤੇ ਕਣਕ, ਦੋ ਫਸਲਾਂ?
ਦੋ ਫਸਲਾਂ।
ਤੁਸੀਂ ਕੱਢਦੇ ਆ, ਆਲੂ ਨਹੀਂ ਲਾਉਂਦੇ?
ਆਲੂ ਲਾਉਂਦੇ, ਬਹੁਤ ਘੱਟ ਲਾਉਂਦੇ ਲੋਕ, ਜਿੰਨਾ ਇੰਟਰਸਟ ਆ ਉਹ ਲਾਉਂਦੇ ਆਪਣਾ।
ਅੱਛਾ। ਅੱਜ ਤੁਹਾਨੂੰ ਮੋਟਰ ਜਿਹੜੀ ਹੈ ਇੱਥੇ ਦਿਖਾ ਲਈਏ। ਆਮ ਤੁਸੀਂ ਇਹ ਮੋਟਰਾਂ ਦੇ ਜਿਹੜੇ ਆ ਦੇਖੋਗੇ ਸਟਾਈਲ 20 ਫੁੱਟ ਦੇ ਉੱਤੇ।
20 ਫੁੱਟ ਵੀ ਹੈ, 20 ਫੁੱਟ ਤੇ ਨਹੀਂ ਡੂੰਘਾ, ਡੂੰਘਾ ਜਾਂਦਾ ਵਾ, ਘੱਟੋ ਘੱਟ 60, 70, 80, 90 ਸੇ ਜਾਂਦਾ ਵਾ ਜੀ ਉਹ।
ਅੱਛਾ।
ਹਾਂਜੀ।
ਹਾਂ ਜੀ, ਵਾਹ।
ਉਹਨਾਂ ਵੀ ਮਤਲਬ ਆਪਣਾ ਆਪਣਾ ਜਿੰਨਾ ਚ ਹੈਗੀ ਕਿ ਠੀਕ। ਇੱਕ ਸਾਡੀ ਇੱਕ ਆਹ ਮੋਟਰ ਲਾਗੇ ਬੰਨ੍ਹ ਦੇ ਇੱਧਰ।
ਹਾਂਜੀ।
ਉਹ 60 ਫੁੱਟ ਆ, ਪਾਣੀ ਬਹੁਤ।
ਉਹ 60 ਫੁੱਟ ਦਾ।
ਬਾਕੀ ਇਹ ਵੀ 100 ਫੁੱਟ ਕਰਾਏ ਆ।
ਠੀਕ ਹੈ।
100।
ਠੀਕ ਹੈ, ਤੇ 100 ਫੁੱਟ।
ਆਹ ਘਰ ਦਾ ਫੁੱਟ ਅਸੀਂ ਕਰਾਇਆ ਵਾ।
ਹਾਂਜੀ।
ਇਹ 100, 200 ਫੁੱਟ ਕਰਾਇਆ ਘਰ ਦਾ।
ਇਹ 200 ਫੁੱਟ ਦਾ।
ਘਰ ਦਾ ਪੀਣ ਵਾਲਾ ਪਾਣੀ।
Very interesting. Okay ਜੀ, ਬਹੁਤ ਬਹੁਤ ਧੰਨਵਾਦ।